ਮਿੰਟੂ ਜੀ, ਇੱਕ ਹੋਰ ਖਬਰ ਹੈ, ਹੈਰਾਨ ਕਰਨ ਵਾਲੀ ਵੀ ਹੈ, ਤਕਲੀਫ ਦੇਣ ਵਾਲੀ ਵੀ ਆ। ਗਾਵਾਂ ਮਰ ਜਾਂਦੀਆਂ ਨੇ 22 23, ਉਹਦੇ ਵਿੱਚ ਗੱਲਬਾਤ ਇਹ ਆਉਂਦੀ ਹੈ ਕਿ ਚਾਰੇ ਦੇ ਵਿੱਚ ਯੂਰੀਆ ਸੀ, ਕੁਛ ਇੱਦਾਂ ਸੀ ਖਾਣ ਪੀਣ ਦਾ, ਪਰ ਹੋਰ ਵੀ ਕੋਈ ਖੁਲਾਸੇ ਹੁੰਦੇ ਨੇ। ਕੀ ਕਾਰਨ ਹੁੰਦੇ ਹੈ ਇਹ ਸਾਰੀ ਚੀਜ਼ ਦਾ, ਕੀ ਕਾਰਨ ਬਣਦਾ ਹੈ?
ਨਹੀਂ, ਦੇਖੋ ਸਾਹਿਬ, ਗੱਲ ਇਹ ਆ ਕਿ ਇਹ ਕਿਤੇ ਘੱਟ ਛੋਟਾ ਖੁਲਾਸਾ ਹੈ ਕਿ ਇੰਨੀਆਂ ਗਾਵਾਂ ਮਰ ਗਈਆਂ, ਉੱਥੇ ਫਗਵਾੜਾ ਬੰਦ ਰਿਹਾ ਸਾਹਿਬ, ਕਿਉਂਕਿ ਹਿੰਦੂ ਭਾਈਚਾਰੇ ਦੀ ਵਸੋਂ ਆ ਫਗਵਾੜੇ ਦੇ ਵਿੱਚ ਭਰਪੂਰ ਆ,
ਜੀ। ਹੂੰ, ਬਿਲਕੁਲ। ਜੀ ਜੀ। ਹੂੰ।
ਤਾਂ ਫਗਵਾੜਾ ਸ਼ਹਿਰ ਬੰਦ ਹੋ ਗਿਆ। ਵਜ੍ਹਾ ਇਹ ਸੀ ਕਿ ਜਿਹੜੀ ਇਹ ਗਊਸ਼ਾਲਾ ਸੀਗੀ, ਇਹਦੇ ਵਿੱਚ CCTV ਕੈਮਰੇ ਲੱਗੇ ਸਨ।
ਜੀ। ਹੂੰ।
CCTV ਕੈਮਰੇ ਜਿਹੜੇ ਲੱਗੇ ਸੀਗੇ ਤੇ ਉਹਦੇ ਵਿੱਚ ਕੁਝ ਲੋਕ, ਜਿਵੇਂ ਤੁਹਾਨੂੰ ਪਤਾ ਹੀ ਆ, ਕਈਆਂ ਨੂੰ ਉਪਾਅ ਦੱਸ ਦਿੰਦੇ ਨੇ, ਕੁਝ ਲੋਕ ਆਪਣੀ ਖੁਸ਼ੀ ਵਾਸਤੇ, ਸੰਤੁਸ਼ਟੀ ਵਾਸਤੇ ਆ ਕੇ ਚਾਰਾ ਪਾਉਂਦੇ ਨੇ ਗਊਸ਼ਾਲਾਵਾਂ ਦੇ ਵਿੱਚ, ਆਪਣੇ ਮਲੋਟ ਵੀ ਜਾਂਦੇ ਨੇ।
ਹੂੰ। ਜੀ। ਬਿਲਕੁਲ ਬਿਲਕੁਲ। ਹੂੰ ਹੂੰ ਸਾਰੇ ਕਿਤੇ ਜਾਂਦੇ, ਰਸਤਿਆਂ 'ਚ ਬਣੀਆਂ ਹੁੰਦੀਆਂ ਨੇ, ਲੋਕ ਸੜਕਾਂ 'ਤੇ ਖੜ੍ਹ ਖੜ੍ਹ ਕੇ।
ਹਾਂਜੀ ਹਾਂਜੀ, ਜਾਂਦੇ ਨੇ, ਕਈ ਚਾਰਾ ਟਰਾਲੀ ਮਤਲਬ ਕਿ ਇਦਾਂ ਭੇਜਦੇ ਆ।
ਜੀ। ਜੀ ਜੀ।
ਤਾਂ ਉੱਥੇ ਇਹ ਸਵਾਲ ਖੜਾ ਹੋਇਆ ਕਿ ਦੋ ਚਾਰ ਜਣੇ, ਮਤਲਬ ਕਿ ਇੱਕ ਲਿਫਾਫਾ ਵੀ ਸੀਗਾ ਇੱਕ ਦੇ ਹੱਥ 'ਚ, ਮੈਂ CCTV ਵੀ ਕੁਛ ਦੇਖੀਆਂ, ਕਿੱਦਾਂ ਲੱਗਦਾ ਕਿ ਕੁਛ ਉਹਨਾਂ ਨੇ ਮਿਲਾਇਆ, ਮਤਲਬ ਕਿ ਆਮ ਤੌਰ ਤੇ ਸੇਵਾ ਹੀ ਕਹਿ ਲਓ, ਸੇਵਾ ਕਰਨ ਵਾਲੇ, ਉਹਨਾਂ ਤੇ ਪਹਿਲਾਂ ਸ਼ੱਕ ਦੀ ਸੂਈ ਗਈ ਕਿ ਬਈ ਇਹਨਾਂ ਨੇ ਤਾਂ ਨਹੀਂ ਕੁਛ ਜਾਣ ਕੇ ਮਿਲਾ ਦਿੱਤਾ ਜਾਂ ਕੁਛ ਪਾ ਦਿੱਤਾ ਹੋਵੇ।
ਹੂੰ। ਜੀ। ਹੂੰ। ਮਿਲਾਤਾ ਕੁਛ। ਜੀ। ਹੂੰ।
ਇਹ 8 ਤੋਂ 10 ਦਸੰਬਰ ਦੇ ਦਰਮਿਆਨ ਦੀ ਗੱਲ ਹੈ, ਜਦੋਂ 23 ਗਾਵਾਂ ਅੱਗੜ ਪਿਛੜ ਮਰ ਗਈਆਂ,
ਜੀ।
ਤਾਂ ਬੜਾ ਜ਼ਿਆਦਾ ਰੋਸ ਲੋਕਾਂ 'ਚ।
ਹੂੰ।
ਉਸ ਤੋਂ ਬਾਅਦ ਫਿਰ ਇਹਨਾਂ ਨੇ ਕੀ ਕੀਤਾ ਕਿ ਇਹਨਾਂ ਨੇ ਪੋਸਟਮਾਰਟਮ ਕਰਵਾਏ।
ਹੂੰ।
ਪੋਸਟਮਾਰਟਮ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਦਰਅਸਲ ਕੀ ਹੈ ਕਿ ਜਿਹੜਾ ਚਾਰਾ ਪਾਇਆ ਗਿਆ, ਹੁਣ ਦੇਖੋ ਪੁਲਿਸ ਨੇ ਬਕਾਇਦਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸੈਂਸਿਟਿਵ ਮਾਮਲਾ ਸੀਗਾ, ਆਸਥਾ ਨਾਲ ਵੀ ਜੁੜਦਾ ਹੈ ਨਾ, ਹਿੰਦੂ ਭਾਈਚਾਰੇ ਦੀ ਆਸਥਾ ਨਾਲ ਜੁੜਦਾ ਹੈ।
ਜੀ। ਹੂੰ। ਜੀ। ਬਿਲਕੁਲ ਬਿਲਕੁਲ। ਹੂੰ। ਜੀ ਜੀ।
ਜਦੋਂ ਇਹ ਇਹਨਾਂ ਨੇ ਹਾਸਲ ਕੀਤੀ ਰਿਪੋਰਟ ਤਾਂ ਪ੍ਰੈਸ ਕਾਨਫਰੰਸ ਕੀਤੀ ਗਈ ਬਕਾਇਦਾ ਇਹ ਦੱਸਣ ਵਾਸਤੇ ਕਿ ਦਰਅਸਲ ਕੀ ਆ ਕਿ ਮਾਹਰਾਂ ਨੇ ਜਿਹੜੀ ਗੱਲ ਤੇ ਮੋਹਰ ਲਾਈ ਆ, ਉਹ ਇਹ ਲਾਈ ਆ ਕਿ ਇਹ ਯੂਰੀਆ ਵਧੇਰੇ ਸੀਗਾ ਪੱਠਿਆਂ 'ਚ,
ਜੀ। ਜੀ। ਹੂੰ।
ਇਹ ਯੂਰੀਆ ਵਧੇਰੇ ਸੀ ਤੇ ਪੱਠੇ ਜਿਹੜੇ ਵੱਡੇ ਵੀ ਜੜ ਤੋਂ ਗਏ। ਜਿਹੜੀਆਂ ਗਾਵਾਂ ਕਮਜ਼ੋਰ ਸੀਗੀਆਂ ਜਾਂ ਥੋੜਾ ਬਹੁਤਾ ਨਮੂਨੀਆ ਸੀਗਾ, ਉਹ ਗਾਵਾਂ ਮਰ ਗਈਆਂ, ਕੁਝ ਗਾਵਾਂ ਬਚ ਗਈਆਂ ਖਾ ਕੇ।
ਜੀ। ਹੂੰ। ਹੂੰ।
ਫਿਰ ਉਹਨਾਂ ਨੇ ਜਿੱਥੋਂ ਉਹ ਚਾਰਾ ਚੱਕਿਆ ਗਿਆ ਸੀਗਾ, ਟਾਲ ਕਹਿ ਲਓ, ਜਿੱਥੋਂ ਆਇਆ, ਉਹਨਾਂ ਨੇ ਉਹਨੂੰ ਵੀ ਫੋਲੋ ਕੀਤਾ ਕਿ ਹੋਰ ਕਿੱਥੇ ਕਿੱਥੇ ਗਿਆ।
ਜੀ।
ਦੱਸਦੇ ਕਿ ਇੱਕ ਹੋਰ ਮਾਮਲੇ ਦੇ ਵਿੱਚ ਵੀ ਇਹ ਸਾਹਮਣੇ ਆਇਆ ਕਿ ਦੋ ਗਾਵਾਂ ਹੋਰ ਵੀ ਮਰੀਆਂ ਨੇ,
ਜੀ। ਗਊਸ਼ਾਲਾ ਤੋਂ ਬਾਹਰ ਵੀ।
ਹਾਂਜੀ, ਇਹਨਾਂ ਗਾਵਾਂ ਦੇ ਨਾਲ ਹੀ।
ਜੀ।
ਤਾਂ ਇਹ ਇਹਨਾਂ ਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਖੁਲਾਸਾ ਕੀਤਾ।
ਹੂੰ। ਹੂੰ।
ਹੁਣ ਸਰ ਇਹ ਖੁਲਾਸਾ ਕੋਈ ਛੋਟਾ ਖੁਲਾਸਾ ਹੈ ਨਹੀਂ, ਇਹਨੂੰ ਤੁਸੀਂ ਮਨੁੱਖੀ ਖੁਰਾਕ ਦੇ ਹਿਸਾਬ ਨਾਲ ਵੀ ਲਓ।
ਬਿਲਕੁਲ, ਬਹੁਤ ਵੱਡੀ ਗੱਲ ਹੈ। ਮੈਂ ਸੇਮ ਗੱਲ ਹੀ ਸੋਚ ਰਿਹਾ ਸੀਗਾ।
ਨਹੀਂ ਨਹੀਂ, ਜਿਹੜਾ ਦੁੱਧ ਪੀਂਦੇ ਆਪਾਂ, ਇਹਦਾ ਮਤਲਬ ਕਿ ਦੁੱਧ ਹੁਣ ਦੇਖੋ ਜੇ ਬੱਚਾ ਮਾਂ ਦੀ ਫੀਡ ਲੈਂਦਾ ਹੈ, ਠੀਕ ਹੈ ਨਾ ਜੀ, ਤਾਂ ਤੁਹਾਨੂੰ ਪਤਾ ਹੈ ਨਾ ਕਿ ਮੰਨ ਲਓ ਕੋਈ ਦਵਾਈ ਬਹੁਤ ਤਗੜੀ ਖਾਧੀ ਜਾਂਦੀ ਹੈ ਤਾਂ ਬੱਚੇ ਦੇ ਜਿਹੜੇ ਕੋਮਲ ਆਰਗਨ ਹੁੰਦੇ ਉਹਨਾਂ ਤੇ ਨੁਕਸਾਨ ਪ੍ਰਭਾਵ ਪੈਂਦਾ ਕਹਿ ਲਓ, ਠੀਕ ਹੈ ਜੀ।
ਜੀ। ਜੀ। ਹੂੰ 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 ਪ੍ਰਭਾਵ ਪੈਂਦਾ, ਬਿਲਕੁਲ ਜੀ।
ਹੁਣ ਇਹੀਓ ਗੱਲ ਆਪਾਂ ਲਾ ਲਈਏ ਕਿ ਜਿਹੜਾ ਦੁੱਧ ਪੀਂਦੇ ਆਪਾਂ, ਇਹਦਾ ਮਤਲਬ ਹੈ ਕਿ ਉਹਦੇ ਹੁਣ ਜੇ ਕਹਿਣ ਨੂੰ ਤੇ ਜਿੱਦਾਂ ਕਹਿ ਲਓ ਕਿ ਬਈ ਬਥੇਰਾ ਕੁਛ ਹੁੰਦਾ, ਕਈ ਬੰਦੇ ਤੇ ਇਹੀ ਸੋਚੀ ਜਾਂਦੇ ਆ ਕਿ ਚਾਰਾ ਹਰਾ, ਮੱਝ ਬੂਰੀ ਆ, ਦੁੱਧ ਚਿੱਟਾ ਹੈ, ਮੱਝ ਕਾਲੀ ਹੈ ਨਾ।
ਹੂੰ ਹੂੰ
ਉਹ ਗੱਲ ਇਹ ਹੈ ਕਿ ਜਿਹਨੇ ਪੀਣਾ ਪੀ ਜਾਣਾ, ਪਰ ਰੌਲਾ ਇਹ ਹੈ ਕਿ ਕੀ ਅਸੀਂ ਉਹ ਜਿਹੜਾ ਦੁੱਧ ਪੀ ਰਹੇ ਹਾਂ ਪੂਰਾ ਪੌਸ਼ਟਿਕ ਹੈ?
ਹੂੰ ਜੀ।
ਠੀਕ ਹੈ ਨਾ ਜੀ। ਦੁੱਧ ਤਾਂ ਚਲੋ ਮਿਲਾਵਟ ਦੁੱਧ 'ਚ ਉਹ ਬਾਅਦ ਦੀ ਗੱਲ ਆ ਜਿਹੜੀ ਕਿ ਹੁਣ ਹਾਈ ਕੋਰਟ ਤੱਕ ਵੀ ਪਹੁੰਚੀ ਪਈ ਹੈ।
ਹੂੰ
ਮੰਨ ਲਓ ਅਸੀਂ ਸ਼ੁੱਧ ਘਰੇ ਪੀ ਰਹੇ ਹਾਂ ਤਾਂ ਕੀ ਉਹ ਸ਼ੁੱਧ ਦਾ ਸ਼ੁੱਧ ਹੈ?
ਨੈਚੁਰਲ ਵੀ ਪੀ ਰਹੇ ਹਾਂ, ਬਿਲਕੁਲ, ਹਾਂ ਜੀ। ਅਸੀਂ ਖਵਾ ਕੀ ਰਹੇ ਹਾਂ, ਉਹ ਸ਼ੁੱਧਤਾ ਉਹਦੇ ਵਿੱਚ ਆਉਂਦੀ ਹੈ।
ਹਾਂਜੀ।
ਬਿਲਕੁਲ।
ਤਾਂ ਯੂਰੀਆ ਜੇ ਮੰਨ ਲਓ ਗਾਵਾਂ ਨੂੰ ਮਾਰ ਰਿਹਾ ਹੈ ਤਾਂ ਫਿਰ ਦੁੱਧ ਤੇ ਅਸਰ ਕਿਉਂ ਨਾ ਪਾਉਂਦਾ ਹੈਗਾ?
ਹੂੰ
ਤੇ ਫਿਰ ਇਹੀ ਚੀਜ਼ ਤੁਸੀਂ ਮਨੁੱਖਾਂ ਤੇ ਲਾ ਲਓ ਕਿ ਜੋ ਤੁਸੀਂ ਖਾ ਰਹੇ ਹੋ ਅੰਨ, ਤੇ ਐਸਾ ਅੰਨ ਉਗਾ ਰਹੇ ਹੋ।
ਜੀ। ਹੂੰ
ਕਣਕ ਦੇ ਵਿੱਚ ਵੀ ਹੁਣ ਤੇ ਕਹਿੰਦੇ ਕਿ 4-4 ਗੱਟੇ, 5-5 ਗੱਟੇ, 6-6 ਗੱਟੇ ਪਾਉਣ ਡਏ ਨੇ ਲੋਕ।
ਜੀ।
ਆ ਚੱਲ ਹੀ ਪਿਆ ਕੰਮ ਹੁਣ ਤੁਹਾਡੇ ਸਾਹਮਣੇ, ਖਾਦ ਹੁਣ ਤੋਂ ਸਟਾਰਟ ਹੋ ਜਾਣੀ ਆ।
ਬਿਲਕੁਲ ਬਿਲਕੁਲ। ਇਹ ਪਹਿਲਾ ਮਸਲਾ ਹੀ ਸ਼ੁਰੂ ਹੋ ਜਾਂਦਾ ਪਹਿਲਾਂ ਆਪਣਾ ਡੀਏਪੀ ਵਾਲਾ ਤੇ ਯੂਰੀਆ।
ਤੇ ਉਹ ਡੀਏਪੀ ਤੇ ਥੱਲੇ ਆ ਗਈ ਨਾ, ਉਹ ਤੇ ਥੱਲੇ ਹਾਂਜੀ, ਖਾਦ ਉੱਥੋਂ ਸਟਾਰਟ ਹੋ ਗਈ ਤਾਂ ਉੱਤੇ ਕਿੰਨੀ ਪਾਉਣੀ ਆ?
ਜੀ, ਉਹ ਖਾਦਾਂ ਹੋ ਗਈਆਂ, ਡੀਏਪੀ ਯੂਰੀਆ ਕਹਿ ਲਓ ਜੀ। ਹੂੰ
ਮਤਲਬ ਕਿ ਸਿੱਟੇ ਤੱਕ ਉਹ ਤੁਰਿਆ ਹੀ ਜਾਣਾ, ਕੰਮ ਤੁਰਿਆ ਜਾਣਾ। ਮਤਲਬ ਕਿ ਸਾਡੇ ਵਾਸਤੇ ਜੇ ਇਹ ਪੁਲਿਸ ਦੀ ਰਿਪੋਰਟ ਦਾ ਖੁਲਾਸਾ ਆਪਾਂ ਮੰਨਦੇ ਹਾਂ, ਮਾਹਰਾਂ ਨੇ ਜਿਹੜਾ ਕਹਿ ਲਓ ਕਿ ਨਿਚੋੜ ਕੱਢਿਆ ਪੋਸਟਮਾਰਟਮ 'ਚ, ਇਹ ਸਾਡੇ ਵਾਸਤੇ ਵੀ ਸਰ ਬਹੁਤ ਖਤਰਨਾਕ ਹੈ ਇਹ, ਕਿ ਅਸੀਂ ਤੇ ਸੁਧਾ ਹੀ ਫਿਰ ਜ਼ਹਿਰ ਖਾ ਰਹੇ ਹਾਂ ਜੀ।
ਹੂੰ ਜੀ ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ। ਹੂੰ ਰੱਬ ਨਾ ਕਰੇ ਕੱਲ੍ਹ ਨੂੰ ਕੋਈ ਇੱਦਾਂ ਦੀ ਖਬਰ ਆਉਂਦੀ ਹੈ ਕਿ ਜ਼ਿਆਦਾ ਯੂਰੀਆ ਕਰਕੇ ਬੰਦੇ ਨੂੰ ਕੋਈ ਪ੍ਰੋਬਲਮ ਹੋ ਗਈ ਹੈ ਨਾ ਉੱਥੇ।
ਤਾਂ ਹੀ ਤੇ ਤਾਂ ਸਰ ਹੁਣ ਯੂਰੀਆ ਉਹੀ ਤੇ ਗੱਲ ਹੈ ਨਾ, ਜਦੋਂ ਤੁਸੀਂ ਮਾਹਰਾਂ ਨੂੰ ਦੇਖੋਗੇ ਉਹ ਆਹੀ ਤਾਂ ਪਿੱਟ ਰਹੇ ਆ ਕਿ ਤੁਸੀਂ ਪਾ ਪਾ ਕੇ ਇਸ ਤਰ੍ਹਾਂ ਦੀਆਂ ਖਾਦਾਂ, ਜ਼ਹਿਰ, ਮਿੱਟੀ ਬਿਮਾਰ ਕਰ ਦਿੱਤੀ ਹੈ।
ਹੂੰ
ਤੁਹਾਡੀ ਮਿੱਟੀ ਚੋਂ ਨਿਊਟ੍ਰੀਸ਼ਨ ਖਤਮ ਹੋ ਰਿਹਾ ਤੇ ਮਿੱਟੀ ਦੀ ਜਿਹੜੀ ਉਤਪਾਦਕ ਸ਼ਕਤੀ ਹੁੰਦੀ ਹੈ, ਪੈਦਾਵਾਰ ਸ਼ਕਤੀ ਹੁੰਦੀ ਹੈ ਨਾ, ਇੱਕ ਸਮਰੱਥਾ ਹੈ, ਤੁਸੀਂ ਉਸ ਨੂੰ ਬਿਲਕੁਲ ਨੈਚੁਰਲੀ ਜਿਹੜੀ ਸੀਗੀ ਉਹਨੂੰ ਖਤਮ ਕਰ ਦਿੱਤਾ ਹੈ।
ਜੀ। ਬਿਲਕੁਲ। ਜੀ ਜੀ। ਹੂੰ
ਤਾਂ ਗੱਲ ਇਹ ਆ ਕਿ ਖਾਦ ਹੁਣ ਜਦੋਂ ਆਪਾਂ ਉਤਪਾਦਨ ਲੈਣਾ ਹੈ ਤਾਂ ਉਹ ਮਿੱਟੀ ਬਿਮਾਰ ਹੈ ਤੁਹਾਡੀ, ਉਹ ਵਧੇਰੇ ਹੀ ਡਿਮਾਂਡ ਕਰੇਗੀ, ਤੁਸੀਂ ਉੱਤੋਂ ਮਤਲਬ ਕਿ ਪਾ ਰਹੇ ਹੋ ਤੁਸੀਂ, ਠੀਕ ਹੈ ਨਾ ਜੀ, ਜਿਹੜੇ ਤੱਤ ਪਹਿਲਾਂ ਹੀ ਜ਼ਮੀਨ 'ਚ ਮੌਜੂਦ ਹੁੰਦੇ ਸੀਗੇ ਪੁਰਾਣੇ ਸਮਿਆਂ 'ਚ।
ਬਿਲਕੁਲ। ਜੀ। ਬਿਲਕੁਲ। ਹੂੰ
ਹਾਂਜੀ, ਆਹ ਛੋਲਿਆਂ ਦਾ ਵੱਢ ਅਸੀਂ ਸਾਡੇ ਇੱਧਰ ਬੜੇ ਛੋਲੇ ਬੀਜਦੇ ਹੁੰਦੇ ਸੀ ਪਿੰਡਾਂ ਲੋਕ, ਤੇ ਮਜ਼ਾਲ ਹੈ ਕਿਤੇ ਖਾਦ ਦੀ ਲੋੜ ਪੈ ਜਾਵੇ।
ਜੀ।
ਉਹ ਜਿਹੜੇ ਵੱਢ ਹੁੰਦੇ ਸੀਗੇ ਛੋਲੇ, ਜਿਹੜਾ ਹੁਣ ਛੋਲੀਆ ਚੱਲ ਪੈਣਾ ਆਪਣੇ ਏਰੀਏ 'ਚ, ਵਾਧੂ ਛੋਲੀਆ ਬੀਜਦੇ ਲੋਕ, ਤੇ ਉਹ ਜਿਹੜਾ ਹੁੰਦਾ ਸੀ ਵੱਢ ਜਾਂ ਉਹ ਉੱਤੋਂ ਤੋਂ ਛੋਲੇ ਵੱਢ ਲੈਂਦੇ ਸੀਗੇ ਲੋਕ, ਜਦੋਂ ਸੁੱਕ ਜਾਂਦੇ ਸੀਗੇ ਤੇ ਵਿੱਚ ਹੀ ਵਾਹ ਦਿੰਦੇ ਸੀ ਤੇ ਖਾਦ ਖੂਦ ਦੀ ਲੋੜ ਹੀ ਨਹੀਂ ਸੀ ਪੈਂਦੀ, ਗਲ ਜਾਂਦੇ ਸੀ।
ਹੂੰ ਬਿਲਕੁਲ। ਵਾਧੂ ਵਾਧੂ। ਹੂੰ ਜੀ। ਵਿੱਚ ਵਾਹ ਹੁੰਦੇ ਸੀ, ਬਿਲਕੁਲ। ਊਠਾਂ ਵਗੈਰਾ ਨੂੰ ਉਹ ਖਵਾ ਖਵਾ ਕੇ ਇੰਨਾ ਭਾਰ ਢੋਈ ਜਾਂਦੇ ਸੀ ਲੋਕ ਜੀ।
ਹਾਂਜੀ ਸਰ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਜੀ ਜੀ, ਬਿਲਕੁਲ।
ਇੱਕ ਤਰ੍ਹਾਂ ਦੇ ਉਹਦੇ ਵਿੱਚ ਖੁਰਾਕ ਬੜੀ ਸੀ, ਉਹ ਤਾਕਤ ਵਾਲੀ ਸੀ। ਬਿਲਕੁਲ। ਇੱਕ ਮਿੱਤਰ ਕਹਿ ਰਹੇ ਨੇ ਸੁਖਵੀਰ ਸੰਧੂ ਜੀ, ਇੱਕ ਤਰ੍ਹਾਂ ਦੀ ਫੂਡ ਪੋਇਜ਼ਨਿੰਗ ਹੈ ਇਹ। ਬਿਲਕੁਲ, ਐਕਸੈਸ ਕਿਸੇ ਚੀਜ਼ ਦੀ ਹੈ ਨਾ, ਯੂਰੀਆ ਦੀ ਐਕਸੈਸ ਆ ਤਾਂ ਉਹ ਆਪਣੇ ਆਪਣੇ ਫੂਡ ਦੇ ਵਿੱਚ ਵੀ ਹੋ ਜਾਂਦਾ। ਕਿਸੇ ਨੂੰ ਕਣਕ ਤੋਂ ਫੂਡ ਪੋਇਜ਼ਨਿੰਗ ਹੈ, ਕਿਸੇ ਨੂੰ ਹੋਰ ਚੀਜ਼ ਤੋਂ ਹੈ, ਉਹ ਸੇਮ ਪਸ਼ੂਆਂ ਦੇ ਨਾਲ ਵੀ ਹੈ।
ਪੁਰਾਣੀ ਗੱਲ ਤੇ ਗੱਲ ਕਰ ਰਹੇ ਨੇ ਹਰਜੀਤ ਜੀ। ਬਿਲਕੁਲ ਜੀ, ਬਠਿੰਡਾ ਨੂੰ ਭਟਿੰਡਾ ਬਹੁਤ ਥਾਂ ਤੇ ਲਿਖਿਆ ਹੁੰਦਾ ਜੀ।
ਭਟਿੰਡਾ, ਭਟਿੰਡਾ।
ਜੀ।
ਦੇਖੋ, ਗੱਲ ਇਹ ਆ ਕਿ ਇਹ ਮੇਰੇ ਖਿਆਲ ਦੇ ਨਾਲ ਭੱਟੀਆਂ ਨਾਲ ਜੁੜਿਆ।
ਹੂੰ।
ਇਹ ਉਹਦਾ ਤਾਂ ਆਪਣਾ ਇਤਿਹਾਸ ਹੈ, ਜੈਪਾਲ ਹੋਰਾਂ ਤੋਂ ਚੱਲਦਾ ਸਰ।
ਬਿਲਕੁਲ।
ਜੈਪਾਲ ਬਾਰੇ ਵੀ ਕਿਤੇ ਪੜ੍ਹ ਕੇ ਦੇਖਿਓ, ਇਹ ਵੀ ਪੰਜਾਬੀ ਯੋਧੇ ਰਹੇ ਨੇ।
ਹੂੰ। ਹੂੰ। ਜੀ ਬਿਲਕੁਲ।
ਸੋ ਬਠਿੰਡੇ ਦੀ ਹਿਸਟਰੀ ਅਲੱਗ ਤੋਂ ਚੱਲਦੀ ਹੈ, ਠੀਕ ਹੈ ਜੀ, ਤੇ ਭੱਟੀਆਂ ਨਾਲ ਵੀ ਜੁੜ ਜਾਂਦੀ ਆ ਕੇ।
ਹੂੰ।
ਸੋ ਮੇਰੇ ਖਿਆਲ ਦੇ ਨਾਲ ਇਸੇ ਕਰਕੇ ਹੀ ਸ਼ਾਇਦ ਭਟਿੰਡਾ ਕਿਹਾ।
ਹੂੰ। ਜੀ।
ਤੋ ਪੜ੍ਹਨ ਵਾਲੀ ਆ ਹਿਸਟਰੀ।
ਬਿਲਕੁਲ ਬਿਲਕੁਲ।
ਬਠਿੰਡਾ ਪੰਜਾਬ ਦੇ ਕਹਿ ਲਓ ਕਿ ਬੜੇ ਜਿਹੜੇ ਇਤਿਹਾਸਕ ਨਗਰ ਹੈ ਪੁਰਾਣੇ, ਜਿਨ੍ਹਾਂ ਦੀ ਇਤਿਹਾਸਕ ਬੈਕਗ੍ਰਾਉਂਡ ਆ, ਇਹ ਉਹਨਾਂ ਚੋਂ ਆ।
ਹੂੰ ਹੂੰ ਹੂੰ। ਉਹਨਾਂ ਚੋਂ ਇੱਕ।
ਹਾਂਜੀ,
ਬਿਲਕੁਲ ਬਿਲਕੁਲ ਮਿੰਟੂ ਜੀ, ਬਿਲਕੁਲ ਜੀ। ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਚੱਲੀਏ। ਇੱਥੇ ਇੱਕ ਮਿੱਤਰ ਦਾ ਕਮੈਂਟ ਵੀ ਸੀਗਾ ਤੇ ਆਪਾਂ ਚਲੋ ਕਮੈਂਟ ਮੇਰੇ ਤੋਂ ਸਕਿਪ ਹੋ ਗਿਆ, ਆਪਾਂ ਗੱਲ ਉਹੀ ਚਾਲੂ ਕਰਦੇ ਹਾਂ, ਅੱਗੇ ਸ਼ੁਰੂ ਕਰਦੇ ਹਾਂ। ਲਾਰੈਂਸ ਬਿਸ਼ਨੋਈ ਇੰਟਰਵਿਊ ਵਾਲੇ ਮਾਮਲੇ 'ਚ ਬੜਾ ਖਿੱਚੋਤਾਣ ਹੋਇਆ। ਪਿਛਲੇ ਦਿਨ ਵੀ ਆਪਣੀ ਗੱਲ ਹੋਈ ਸੀ ਕਿ ਉੱਧਰੋਂ ਹਾਈ ਕੋਰਟ ਕੁਛ ਨਾ ਕੁਛ ਇਹਨਾਂ ਨੂੰ ਕਹਿ ਦਿੰਦਾ, ਫਿਰ ਇਹ ਕੋਈ ਨਾ ਕੋਈ ਜਵਾਬ ਦੇ ਦਿੰਦੇ ਆ, ਫਿਰ ਕਿਤੋਂ ਨਿਕਲ ਜਾਂਦੇ ਆ। ਡੀਐਸਪੀ ਗੁਰਸ਼ੇਰ ਨੂੰ ਡਿਸਮਿਸ ਕੀਤਾ ਕਹਿੰਦੇ।
ਨਹੀਂ, ਸਿਫਾਰਿਸ਼ ਹੋਈ ਆ, ਹਾਲੇ ਕਰਨਾ ਬਾਕੀ ਆ।
ਜੀ। ਇਹ ਕਮੈਂਟ ਆਇਆ ਸੀ ਵਿੱਚ ਸ਼ਾਇਦ ਕੋਈ ਇੱਦਾਂ ਦੀ ਕਾਰਵਾਈ ਹੋਈ ਹੋਵੇ।
ਨਹੀਂ, ਹੋਮ ਮਿਨਿਸਟਰੀ ਨੂੰ ਮਤਲਬ ਕਿ ਸਿਫਾਰਿਸ਼ ਕਰ ਦਿੱਤੀ ਜਾਂਦੀ ਹੈ, ਤੇ ਜਿਹੜੀ ਆਪਣੀ ਹੋਮ ਮਿਨਿਸਟਰੀ ਹੁੰਦੀ ਹੈ ਤਾਂ ਉਹ ਕਰ ਦੇਣਗੇ, ਹੁਣ ਕਰਨਾ ਹੀ ਪੈਣਾ ਨਾ, ਕਿਉਂਕਿ ਫਸ ਗਿਆ ਇਹ ਹਾਈ ਕੋਰਟ ਦੇ ਵਿੱਚ ਫਸ ਗਿਆ ਜਾ ਕੇ।
ਜੀ। ਹੂੰ। ਜੀ, ਕਰਨਾ ਪੈਣਾ ਬਿਲਕੁਲ। ਹੂੰ। ਜੀ।
ਜੇ ਤਾਂ ਹਾਈ ਕੋਰਟ ਦੀ ਨਜ਼ਰ ਚੋਂ ਇਹ ਮਾਮਲਾ ਨਿਕਲ ਜਾਂਦਾ ਤੇ ਇਹਨਾਂ ਬੰਦਿਆਂ ਦਾ ਵਾਲ ਵਿੰਗਾ ਨਹੀਂ ਸੀ ਹੋਣਾ।
ਬਿਲਕੁਲ।
ਗੁਰਸ਼ੇਰ ਵਰਗਿਆਂ ਨੇ ਚੰਮਦੀਆਂ ਚਲਾਈਆਂ ਨੇ ਹੁਣ ਤੱਕ, ਜਿਉਂ ਭਰਤੀ ਹੋਏ ਆ।
ਹੂੰ।
ਵਧੀਆ ਏਰੀਆ ਮਿਲਿਆ ਹੋਇਆ ਸੀਗਾ, ਨਜ਼ਾਰੇ ਲੈਂਦੇ ਸੀ, ਮਜ਼ੇ 'ਚ ਕੱਟ ਰਹੀ ਸੀ, ਜਿਵੇਂ ਨਾ ਮਜ਼ੇ ਮੇ ਕੱਟ ਰਹੀ ਹੈ ਬਾਈ, ਇਹਨਾਂ ਦੀ ਮਜ਼ੇ 'ਚ ਕੱਟ ਰਹੀ ਸੀ।
ਜੀ। ਹੂੰ ਹੂੰ।